ਗਠਬੰਧਨ ਨੇ ਚੁਣਾਵ ਲੜੀ, ਈਡੀ ਔਰ ਸੀਬੀਆਈ ਔਰ ਇਨਕਮ ਟੈਕਸ ਔਰ ਤਮਾਮ ਏਜੰਸੀਆਂ ਦੇ ਡਰ ਦੇ ਬਾਵਜੂਦ, ਔਰ ਕਿਸ ਪ੍ਰਕਾਰ ਸਾਡੇ ਜਿਹੜੇ ਅਕਾਊਂਟਸ ਹੈ, ਅਗਰ ਆਪੋਜੀਸ਼ਨ ਪਾਰਟੀ ਦੇ ਅਕਾਊਂਟ ਸੀਜ਼ ਕਰ ਦਿੱਤੇ ਜਾਣ, ਯਾਨੀ ਕਿ ਉਹਨਾਂ ਦੀ ਸਾਹ ਪ੍ਰਣਾਲੀ ਬੰਦ ਕਰ ਦਿੱਤੀ ਜਾਵੇ, ਔਰ ਮੈਂ ਸਮਝਦਾ ਕਿ ਫਿਰ ਉਹਨੂੰ ਕਿਹਾ ਜਾਵੇ ਕਿ ਤੁਸੀਂ ਚੁਣਾਵ ਲੜਨਾ ਹੈ, ਇਹਨਾਂ ਗੰਭੀਰ ਹਾਲਾਤਾਂ ਦੇ ਵਿੱਚ ਅੱਜ ਬਹੁਤ ਵੱਡੀ, ਮੈਂ ਸਮਝਦਾ ਕਿ ਜਿੱਤ ਇੰਡੀਆ ਅਲਾਇੰਸ ਦੀ ਔਰ ਕਾਂਗਰਸ ਪਾਰਟੀ ਨੂੰ ਮਿਲੀ ਹੈ। ਹਾਲਾਂਕਿ ਬਹੁਤ ਸਾਰੀਆਂ ਹੇਰਾ ਫੇਰੀਆਂ, ਬਹੁਤ ਸਾਰਾ ਇਲੈਕਸ਼ਨ ਕਮਿਸ਼ਨ ਦੇ ਦਬਾਅ, ਬਹੁਤ ਸਾਰੀਆਂ ਜਗ੍ਹਾ ਤੇ ਤਾਂ ਬਿਨਾਂ ਚੁਣਾਵ ਹੋਏ ਹੀ ਕਈ ਥਾਵਾਂ ਤੇ ਅਨਾਉਂਸ ਕਰ ਦਿੱਤੇ ਗਏ ਕੈਂਡੀਡੇਟ ਯੂਨੈਨਿਮਸਲੀ। ਸੋ ਮੈਂ ਸਮਝਦਾ ਕਿ ਇਹ ਸਾਰੀ ਜਿੱਤ ਦਾ ਸਿਹਰਾ ਮੈਂ ਆਦਰਨੀਯ ਰਾਹੁਲ ਗਾਂਧੀ ਜੀ ਨੂੰ ਔਰ ਖਰਗੇ ਸਾਹਿਬ ਨੂੰ ਇਹ ਤੋਂ ਪੂਰਾ ਇਹ ਜਿੱਤ ਦਾ ਸਿਹਰਾ ਦਿੰਦਾ ਹੈ। ਸੋ ਨਾਲ ਹੀ ਨਾਲ ਅਗਰ ਮੈਂ ਗੱਲ ਕਰਾਂ ਆਪੋਜੀਸ਼ਨ ਪਾਰਟੀਆਂ ਦੀ, ਮੈਂ ਪਹਿਲਾਂ ਹੀ ਅਕਸਰ ਕਹਿੰਦਾ ਸੀ, ਬੋਲਦਾ ਕਿ ਮੈਂ ਨਾ 13-0 ਦੀ ਗੱਲ ਕਰਾਂ, ਨਾ 0-13 ਦੀ ਗੱਲ ਕਰਾਂ। ਅਕਸਰ ਹੀ ਮੈਂ ਤੇ Partap Singh Bajwa ਜੀ ਹੋਰਾਂ ਨੇ ਕਦੇ ਕੋਈ ਨੰਬਰ ਨਹੀਂ ਇਸ ਤਰ੍ਹਾਂ ਦਾ ਦਿੱਤਾ ਸੀ, ਔਰ ਅਸੀਂ ਦੋਨੋਂ ਜਾਣੇ ਹਮੇਸ਼ਾ ਅਕਸਰ ਇੱਕ ਗੱਲ ਕਹਿੰਦੇ ਸਾਂ ਕਿ ਕਾਂਗਰਸ ਪਾਰਟੀ ਸਭ ਤੋਂ ਵੱਡੀ ਪਾਰਟੀ ਦੇ ਰੂਪ ਦੇ ਵਿੱਚ ਪੰਜਾਬ ਦੇ ਵਿੱਚ ਉੱਭਰ ਕੇ ਆਏਗੀ ਔਰ ਕਾਂਗਰਸ ਪਾਰਟੀ ਦੀਆਂ ਸਭ ਤੋਂ ਵੱਧ ਸੀਟਾਂ ਕਾਂਗਰਸ ਪਾਰਟੀ ਨੂੰ ਮਿਲਣਗੀਆਂ। ਔਰ ਜੋ ਕਹਿੰਦੇ ਸਾਂ, ਉਸੇ ਤਰ੍ਹਾਂ ਦਾ ਹੀ ਵੇਖਣ ਨੂੰ ਮਿਲਿਆ। ਔਰ ਜੋ Partap Singh Bajwa ਵੀ ਕਦੇ-ਕਦੇ ਮਜ਼ਾਕੀਆ ਪੰਚ ਕਹਿ ਦਿੰਦੇ ਆ ਵੀ ਦਾਰੇ ਦਾ ਭਰਾ ਹੁਣ ਜਾ ਰਿਹਾ ਹੈ, ਜੋ ਇਹਨਾਂ ਨੇ ਕਿਹਾ ਸੀ, ਉਹ ਕਈ ਵਾਰੀ ਜ਼ੁਬਾਨ ਤੇ ਸਰਸਵਤੀ ਬੈਠੀ ਹੁੰਦੀ ਹੈ। ਸੋ ਸੱਚੇ ਪਾਤਸ਼ਾਹ ਨੇ ਉਹ ਵੀ ਮੁਕੰਮਲ ਜੋ ਇਹਨਾਂ ਨੇ ਕਿਹਾ, ਉਹਦੇ ਤੇ ਲੁਧਿਆਣੇ ਦੇ ਲੋਕਾਂ ਨੇ ਮੋਹਰ ਲਾ ਦਿੱਤੀ ਗਈ ਹੈ। ਔਰ ਜਿਸ ਪ੍ਰਕਾਰ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਮਹਿਜ਼ 26 ਮਹੀਨਿਆਂ ਦੇ ਸਮੇਂ ਦੇ ਵਿੱਚ ਨਕਾਰਿਆ, ਇਹ ਆਪਣੇ ਆਪ ਦੇ ਵਿੱਚ ਇੱਕ ਬੜੀ ਵੱਡੀ ਗੱਲ ਹੈ। ਮੈਨੂੰ ਲੱਗਦਾ ਕਿ ਸਾਨੂੰ ਕਿਸੇ ਤੇ ਟਿੱਪਾ ਟਿੱਪਣੀ ਕੀਤੇ ਬਿਨਾਂ ਇਹ ਇੱਕ ਸੁਨੇਹਾ ਹੈ ਸਮੁੱਚੇ ਪੰਜਾਬ ਦੇ ਲੋਕਾਂ ਦਾ ਸੱਤਾਧਰ ਪਾਰਟੀ ਨੂੰ ਕਿ ਅਸੀਂ ਤੁਹਾਨੂੰ ਮੁਕੰਮਲ ਤੌਰ ਤੇ ਨਕਾਰ ਦਿੱਤਾ ਗਿਆ ਹੈ। ਮਹਿਜ਼ 3 ਸੀਟਾਂ ਆਉਣੀਆਂ, ਜਿਹੜੇ 92 ਸੀਟਾਂ ਦੇ ਨਾਲ ਜਿੱਤ ਕੇ ਗਏ ਸਨ, ਜਿਨ੍ਹਾਂ ਦਾ ਕਬਜ਼ਾ ਸੀ 92 ਵਿਧਾਨ ਸਭਾ ਤੇ, ਲੇਕਿਨ ਕੇਵਲ 3 ਸੀਟਾਂ ਆਉਣੀਆਂ। ਮੈਂ ਸਮਝਦਾ ਹਾਂ ਕਿ ਇਹ ਆਮ ਆਦਮੀ ਪਾਰਟੀ ਜਿਹੜੀ ਰੋਜ਼ਾਨਾ ਬੜੀਆਂ ਵੱਡੀਆਂ ਵੱਡੀਆਂ ਡੀਂਗਾਂ ਮਾਰਦੇ ਆ, ਉਹਦੇ ਕਾਰਜਕਾਲ ਤੇ ਪੰਜਾਬ ਦੇ ਲੋਕਾਂ ਨੇ ਮੋਹਰ ਲਾ ਦਿੱਤੀ ਗਈ ਹੈ।
ਔਰ ਸ਼੍ਰੋਮਣੀ ਅਕਾਲੀ ਦਲ ਮਹਿਜ਼ 13 ਚੋਂ ਮਸਾਂ ਇੱਕ ਸੀਟ, ਉਹ ਵੀ ਪਰਿਵਾਰਕ ਸੀਟ, ਆਪਦੇ ਘਰ ਦੀ ਸੀਟ। ਸਾਰਾ ਸ਼੍ਰੋਮਣੀ ਅਕਾਲੀ ਦਲ ਅੱਜ ਮੈਂ ਸਮਝਦਾ ਕਿ ਬਹੁਤ ਨਿਰਾਸ਼ ਹੈ ਔਰ ਜਿਸ ਪ੍ਰਕਾਰ ਦੇ ਹਾਲਾਤ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹ ਸਾਰੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਨੇ, ਕਿਉਂਕਿ ਜਿਹੜਾ ਡਬਲ ਸਟੈਂਡਰਡ ਹੈ ਨਾ, ਉਹਨੂੰ ਲੋਕ ਪਸੰਦ ਨਹੀਂ ਕਰਦੇ। ਤੁਸੀਂ ਬਹੁਤ ਸਮਾਂ ਟਰਾਈ ਕਰਦੇ ਰਹੇ ਕਿ ਬੀਜੇਪੀ ਦੇ ਨਾਲ ਸਾਡਾ ਗਠਬੰਧਨ ਹੋਏਗਾ। ਅਲਟੀਮੇਟਲੀ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਗੱਲ ਮੁੱਕ ਚੁੱਕੀ ਸੀ, ਲੇਕਿਨ ਫੇਰ ਕਿਤੇ ਨਾ ਕਿਤੇ ਮੇਰੇ ਖਿਆਲ ਲੋਕਾਂ ਨੇ ਪ੍ਰੈਸ਼ਰ ਥੱਲੇ ਉਹਨਾਂ ਨੂੰ ਇਹ ਫੈਸਲਾ ਲੈਣਾ ਪਿਆ ਕਿ ਅਸੀਂ ਆਪ ਇੰਡੀਪੈਂਡੈਂਟ ਚੁਣਾਵ ਲੜਾਂਗੇ। ਅੱਜ ਜਿਹੜੀ 100 ਸਾਲ ਤੋਂ ਵੱਧ ਪੁਰਾਣੀ ਪਾਰਟੀ ਹੈ ਅਕਾਲੀ ਦਲ, ਜਿਹੜਾ ਕਿ ਬਾਦਲ ਦਲ ਬਣ ਕੇ ਰਹਿ ਗਿਆ ਹੈ, ਮੁਕੰਮਲ ਤੌਰ ਤੇ ਹਾਸ਼ੀਏ ਤੇ, ਜਾਣੀ ਕਿ ਉਹਦਾ ਮੁਕੰਮਲ ਅੰਤ ਹੋ ਚੁੱਕਿਆ ਹੈ, ਮੇਰੇ ਸਤਿਕਾਰਯੋਗ ਭਰਾਓ। ਔਰ ਮੈਂ ਇਹ ਵੀ ਕਹਿਣਾ ਚਾਹਾਂਗਾ ਅੱਜ ਇਸ ਪ੍ਰੈਸ ਕਾਨਫਰੰਸ ਦੇ ਰਾਹੀਂ ਕਿ 26 ਸਾਲਾਂ 'ਚ ਪਹਿਲੀ ਵਾਰੀ ਹੋਇਆ ਹੈ ਕਿ ਬੀਜੇਪੀ, ਜਿਹੜੀ ਬੀਜੇਪੀ ਪਾਰਟੀ ਹੈ, ਇਹਨੂੰ ਇੱਕ ਸੀਟ ਪੰਜਾਬ ਦੇ ਵਿੱਚ ਨਹੀਂ ਮਿਲੀ। ਇਹ ਸਾਡੇ ਵਾਸਤੇ ਬਹੁਤ ਵੱਡੀ ਗੱਲ ਹੈ। ਔਰ ਪੰਜਾਬ ਦੇ ਲੋਕਾਂ ਨੇ ਜਿਸ ਪ੍ਰਕਾਰ ਦਾ ਬੀਜੇਪੀ ਦਾ ਵਿਤਕਰਾ ਸੀ ਪੰਜਾਬ ਦੇ ਲੋਕਾਂ ਨਾਲ ਔਰ ਜਿਸ ਪ੍ਰਕਾਰ ਦੇ ਹਾਲਾਤ ਬਣਾ ਦਿੱਤੇ ਗਏ ਸਨ ਸਾਡੇ ਕਿਸਾਨ ਭਰਾਵਾਂ ਦੇ, ਔਰ ਇੱਕ ਵੀ ਕੋਈ ਨਵੀਂ ਡਿਵੈਲਪਮੈਂਟ ਔਰ ਇੱਕ ਵੀ ਚੀਜ਼ ਮਗਰਲੇ 10 ਸਾਲਾਂ 'ਚ ਪੰਜਾਬ ਨੂੰ ਨਹੀਂ ਮਿਲੀ। ਸੋ ਮੈਂ ਸਮਝਦਾ ਕਿ ਇਹ ਬੀਜੇਪੀ ਨੂੰ ਬਹੁਤ ਵੱਡਾ ਸੁਨੇਹਾ ਪੰਜਾਬ ਦੇ ਲੋਕਾਂ ਨੇ ਦਿੱਤਾ ਹੈ ਕਿ ਪੂਰੇ ਦੇਸ਼ ਭਰ ਦੇ ਵਿੱਚ ਤਾਂ ਕਿਤੇ ਤੁਹਾਡੀ ਦਾਲ ਗਲ ਸਕਦੀ ਹੈ, ਲੇਕਿਨ ਪੰਜਾਬ ਦੇ ਲੋਕ ਬੀਜੇਪੀ ਨੂੰ ਕਦੇ ਮਾਫ ਨਹੀਂ ਕਰਨਗੇ। ਸੋ ਸਾਥੀਓ, ਇਹ ਤਮਾਮ ਸਾਰੀਆਂ ਗੱਲਾਂ ਜਿਹੜਾ ਮੈਂ ਸਮਝਦਾ ਸੀ ਕਿ ਅਸੀਂ ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰੀਏ, ਔਰ ਇਹ ਇਕੱਲੀ ਰਾਜੇ ਵੜਿੰਗ ਦੀ ਜਿੱਤ ਨਹੀਂ ਹੈ। ਇਸ ਜਿੱਤ ਦੇ ਵਿੱਚ ਪੂਰੇ ਦਾ ਪੂਰਾ ਜਿਹੜਾ ਸਹਿਯੋਗ ਹੈ, ਮੈਂ ਸਮਝਦਾ ਕਿ ਜਿਹੜਾ ਦੋਵਾਂ ਸਾਡੀ ਜੋੜੀ ਹਮੇਸ਼ਾ ਬਹੁਤ ਸਾਰਾ ਪਿਆਰ ਨਹੀਂ, ਅਕਸਰ ਹੀ ਹੁੰਦਾ ਹੈ ਕਿ ਜਿਹੜਾ ਸੀਐਲਪੀ, ਪੀਸੀਸੀ ਹੈ, ਤੁਸੀਂ ਦੇਖੋ ਈਵਨ ਅਕਾਲੀ ਦਲ ਦੇ ਵਿੱਚ ਜੇ ਤੁਸੀਂ ਗੱਲ ਕਰੋਗੇ ਜਾਂ ਆਮ ਆਦਮੀ ਪਾਰਟੀ ਦੇ ਵਿੱਚ ਗੱਲ ਕਰੋਗੇ, ਇੱਕ ਵਿਅਕਤੀ ਵਿਸ਼ੇਸ਼ ਦੀ ਗੱਲ ਸੁਣੀ ਜਾ ਰਹੀ ਹੈ, ਬੀਜੇਪੀ 'ਚ ਇੱਕ ਵਿਅਕਤੀ ਵਿਸ਼ੇਸ਼ ਦੀ ਗੱਲ ਸੁਣੀ ਜਾਂਦੀ ਹੈ। ਲੇਕਿਨ ਜਿਸ ਪ੍ਰਕਾਰ ਦਾ ਪਿਆਰ ਤੇ ਸਹਿਯੋਗ ਇੱਕ ਦੂਜੇ ਤੋਂ ਮਿਲਿਆ ਔਰ ਸੀਐਲਪੀ ਨੇ ਹਮੇਸ਼ਾ ਬਹੁਤ ਬਹੁਤ ਵੱਡਾ ਦਿਲ ਕਰਕੇ ਹਮੇਸ਼ਾ, ਬੇਸ਼ੱਕ ਮੈਂ ਉਮਰ 'ਚ ਛੋਟਾ ਹੈ, ਮੈਨੂੰ ਪਿਆਰ ਦਿੰਦੇ ਰਹੇ, ਇਹ ਮੈਨੂੰ ਲੱਗਦਾ ਉਹਦਾ ਵੀ ਨਤੀਜਾ। ਔਰ ਨਾਲ ਹੀ ਨਾਲ ਨਾ ਕੇਵਲ ਸਾਡੇ ਦੋਵਾਂ ਦਾ, ਬੇਸ਼ੱਕ ਕੋਈ ਮਾੜਾ ਮੋਟਾ ਕਿਤੇ ਨਾਰਾਜ਼ ਪਰੇਸ਼ਾਨ ਹੋਵੇ, ਔਰ ਜਦੋਂ ਅਸੀਂ ਦੋਨੋਂ ਜਾਣਿਆਂ ਨੇ ਜਾ ਕੇ ਕਿਸੇ ਨਾਲ ਗੱਲ ਕਰਨੀ, ਮੈਨੂੰ ਲੱਗਦਾ ਕਿ ਉਸ ਵੀ ਸਾਰੇ ਸਾਥੀਆਂ ਨੇ ਸਾਨੂੰ ਬਹੁਤ ਮਾਣ ਸਨਮਾਨ ਦਿੱਤਾ। ਅੱਜ ਸਮੁੱਚੀ ਕਾਂਗਰਸ ਪਾਰਟੀ ਦੀ ਇਹ ਜਿੱਤ ਹੈ, ਸਾਡੇ ਦੋਨਾਂ ਦੀ ਜਿੱਤ ਨਹੀਂ ਹੈ। It's a team work ਤੇ ਅਸੀਂ ਸਾਰਿਆਂ ਨੂੰ ਕੋਸ਼ਿਸ਼ ਕੀਤੀ ਕਿ ਅਸੀਂ ਨਾਲ ਲੈ ਕੇ ਚੱਲੀਏ। ਔਰ ਜਦੋਂ ਵਿਅਕਤੀ ਇਹ ਸੋਚਦਾ ਵੀ ਅਸੀਂ ਸਭ ਨੂੰ ਨਾਲ ਲੈ ਕੇ ਚੱਲਣਾ ਹੈ, ਤਾਂ ਫਿਰ ਪਰਮਾਤਮਾ ਸੱਚੇ ਪਾਤਸ਼ਾਹ ਵੀ ਮੇਰਾ ਖਿਆਲ ਕਿਰਪਾ ਕਰਦਾ ਹੈ। ਔਰ ਆਉਣ ਵਾਲੇ ਸਮੇਂ 'ਚ ਇਸੇ ਤਰ੍ਹਾਂ ਅਸੀਂ ਇੱਕ ਟੀਮ ਬਣ ਕੇ ਪੰਜਾਬ ਦੇ ਅੰਦਰ, ਕਿਉਂਕਿ ਹਜੇ ਪੰਜਾਬ ਨੂੰ ਵਧੇਰੇ ਲੋੜ ਹੈ ਔਰ ਜਿਸ ਪ੍ਰਕਾਰ ਦੇ ਅੱਜ ਪੰਜਾਬ ਦੇ ਹਾਲਾਤ ਨੇ, ਕੋਈ ਇਹ ਨਹੀਂ ਹੈ ਕਿ ਅਸੀਂ ਸੱਤ ਸੀਟਾਂ ਜਿੱਤ ਗਏ ਹਾਂ ਤਾਂ ਹੁਣ ਸਭ ਕੁਝ ਠੀਕ ਹੋ ਗਿਆ। ਹਜੇ ਸਾਡੇ ਸਾਹਮਣੇ ਬਹੁਤ ਵੱਡੇ ਚੈਲੰਜਸ ਹੈਗੇ ਨੇ, ਜਿਨ੍ਹਾਂ ਚੈਲੰਜਸ ਨੂੰ ਅਸੀਂ ਲੋਕਾਂ ਨੇ ਪਾਰ ਕਰਨਾ ਹੈ। ਔਰ ਮੈਨੂੰ ਲੱਗਦਾ ਕਿ ਅਗਰ ਟੀਮ ਵਰਕ ਇਕੱਠੇ ਹੋ ਕੇ ਅਸੀਂ ਇਹਨਾਂ ਚੈਲੰਜਸ ਦਾ ਮੁਕਾਬਲਾ ਕਰਾਂਗੇ, ਤਾਂ ਅਸੀਂ ਅਵਸ਼ਯ ਰੂਪ ਦੇ ਵਿੱਚ 2027, ਜਿਹਦਾ ਸੁਨੇਹਾ ਪੰਜਾਬ ਦੇ ਲੋਕਾਂ ਨੇ ਇਹਨਾਂ ਚੁਣਾਵਾਂ ਦੇ ਵਿੱਚ ਦੇ ਦਿੱਤਾ ਗਿਆ ਹੈ ਕਿ ਆਉਣ ਵਾਲਾ ਕੱਲ੍ਹ ਜਿਹੜਾ ਹੈ ਉਹ ਕਾਂਗਰਸ ਪਾਰਟੀ ਦਾ ਹੋਏਗਾ। ਇਹ ਕਲੀਅਰ ਕੱਟ ਮੈਂਡੇਟ ਕਾਂਗਰਸ ਪਾਰਟੀ ਨੂੰ ਔਰ ਇਹ ਸੁਨੇਹਾ ਪੂਰੇ ਪੰਜਾਬ 'ਚ ਚਲਾ ਗਿਆ ਹੈ। ਔਰ ਇਹਦੇ ਤੇ ਅਸੀਂ ਸਾਰੇ ਜਾਣੇ, ਇਹ ਨਹੀਂ ਕਿ ਅੱਜ ਤੋਂ ਇਸ ਗੱਲ ਨੂੰ ਕੰਨ ਪਾ ਲਈਏ ਕਿ ਵੀ ਸੁਨੇਹਾ ਚਲਾ ਗਿਆ ਹੈ। ਅਸੀਂ ਪੂਰਨ ਤੌਰ ਤੇ ਪੰਜਾਬ, ਪੰਜਾਬ ਦੇ ਲੋਕਾਂ ਦੇ, ਪੰਜਾਬ ਦੇ ਕਿਸਾਨਾਂ ਦੇ, ਦੱਬਿਆਂ ਦੇ, ਮਿੱਧਿਆਂ ਦੇ, ਕੁਚਲਿਆਂ ਦੇ, ਇੰਡਸਟਰੀ ਵਾਲਿਆਂ ਦੇ ਤਮਾਮ ਇੰਟਰਸਟ ਜਿਹੜੇ ਹੈਗੇ ਨੇ, ਉਹਨਾਂ ਦੇ ਤਮਾਮ ਮੁੱਦੇ ਨੇ, ਭਾਈਚਾਰਕ ਜਿਹੜੇ ਮੁੱਦੇ ਨੇ, ਤਮਾਮ ਜਿਹੜੇ ਹੋਰ ਗੰਭੀਰ ਮੁੱਦੇ ਨੇ ਪੰਜਾਬ ਦੇ, ਕਾਂਗਰਸ ਪਾਰਟੀ ਆਉਣ ਵਾਲੇ ਸਮੇਂ 'ਚ ਉਹਨਾਂ ਤਮਾਮ ਮੁੱਦਿਆਂ ਤੇ ਵਿਚਾਰ ਵਟਾਂਦਰਾ ਕਰਕੇ ਲੋਕਾਂ ਦੀ ਇੱਛਾ ਦੇ ਮੁਤਾਬਕ ਅਸੀਂ ਆਉਣ ਵਾਲੇ ਕੱਲ੍ਹ ਦੀ ਜਿਹੜੀ ਹੈ ਉਹ ਤਿਆਰੀ ਕਰਾਂਗੇ, ਤਾਂ ਜੋ ਕਿਸੇ ਵਿਅਕਤੀ ਨੂੰ ਵੀ ਇਸ ਦੇ ਵਿੱਚ, ਬੇਸ਼ੱਕ ਉਹ ਮੁਲਾਜ਼ਮ ਵੀ ਹੋਣ, ਕਿਸੇ ਵਿਅਕਤੀ ਨੂੰ ਇਹ ਨਾ ਲੱਗੇ ਕਿ punjab congress ਪਾਰਟੀ ਨੇ ਕੋਈ ਵੀ ਖਿੱਤਾ ਜਾਂ ਕੋਈ ਵੀ ਵਿਅਕਤੀ ਵਿਸ਼ੇਸ਼ ਜਾਂ ਕੋਈ ਵੀ ਪੰਜਾਬ ਦੀ ਗੱਲ ਜਿਹੜੀ ਹੋਣ ਵਾਲੀ ਸੀ, ਉਹ ਕਾਂਗਰਸ ਪਾਰਟੀ ਨੇ ਨਹੀਂ ਕੀਤੀ। ਇਹ ਤਮਾਮ ਚੀਜ਼ਾਂ ਲੈ ਕੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਕਾਂਗਰਸ ਪਾਰਟੀ ਨੂੰ ਅੱਗੇ ਲੈ ਕੇ ਜਾਵਾਂਗੇ। ਔਰ ਮੈਂ ਦੁਬਾਰਾ ਫੇਰ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ, ਸਮੂਹ ਪੰਜਾਬ ਦੇ ਲੋਕਾਂ ਦਾ ਮੈਂ ਸਿਰ ਝੁਕਾ ਕੇ ਉਹਨਾਂ ਦੇ ਚਰਨਾਂ ਦੇ ਥੱਲੇ ਪਈ ਮਿੱਟੀ ਨੂੰ ਮੱਥੇ ਲਾ ਕੇ, ਨਾ ਕੇਵਲ ਲੁਧਿਆਣੇ ਵਾਲਿਆਂ ਦਾ, ਪੂਰੇ ਪੰਜਾਬ ਦੇ ਲੋਕਾਂ ਦਾ, ਕਿਉਂਕਿ ਇਹ ਜਿਹੜੀ ਜਿੱਤ ਹੈ, ਇਹਦੇ ਵਿੱਚ ਸਮੂਹ ਪੰਜਾਬੀਆਂ ਦਾ ਬਹੁਤ ਵੱਡਾ ਯੋਗਦਾਨ ਹੈ। ਔਰ ਜਿਹੜੇ ਵਿਅਕਤੀ ਖੁੰਝ ਗਏ, ਕਿਉਂਕਿ ਬਹੁਤ ਲੋਕਾਂ ਨੂੰ ਧਰਮ ਦੇ ਨਾਮ ਤੇ, ਹਾਲਾਂਕਿ ਅਯੋਧਿਆ ਦੇ ਵਿੱਚ ਮੈਂ ਕਹਿਣਾ ਚਾਹਾਂਗਾ, ਬੜੀ ਵੱਡੀ ਬੇਅਦਬੀ ਕੀਤੀ ਅਖੀਰਲੇ ਦਿਨਾਂ ਦੇ ਵਿੱਚ ਬੀਜੇਪੀ ਨੇ। ਸ਼੍ਰੀ ਰਾਮ ਭਗਵਾਨ ਜੀ ਦਾ ਜਿਹੜਾ ਝੰਡਾ ਲਾ ਕੇ ਹਰੇਕ ਚੌਂਕ ਚੁਰਾਹੇ 'ਚ ਲਾਇਆ, ਫਿਰ ਉਹ ਹਵਾ ਦੇ ਨਾਲ ਉੱਡ ਗਏ ਕਈ। ਉਹ ਬਲਕਿ ਇਸ ਤਰ੍ਹਾਂ ਬੇਅਦਬੀ ਹੋਈ ਜਿਹਦਾ ਮੈਂ ਤੁਹਾਨੂੰ ਬਿਆਨ ਨਹੀਂ ਕਰ ਸਕਦਾ ਕਿ ਇਸ ਤਰ੍ਹਾਂ ਰਾਮ ਜੀ ਦੇ ਫੋਟੋ ਲੱਗੀ ਹੋਵੇ ਸਾਕਸ਼ਾਤ, ਕਿਉਂਕਿ ਅਸੀਂ ਮੰਨਦੇ ਹਾਂ ਜਿੱਥੇ ਕਿਤੇ ਸਾਡੇ ਬਾਬਿਆਂ ਦੀ ਫੋਟੋ ਲੱਗੀ ਹੈ, ਉਹਦੇ ਨਾਲ ਉਹ ਬੇਅਦਬੀ ਕੀਤੀ ਗਈ ਹੋਵੇ, ਕੇਵਲ ਤੇ ਕੇਵਲ ਆਪਦੀ ਕੁਰਸੀ ਦੇ ਵਾਸਤੇ, ਕੇਵਲ ਤੇ ਕੇਵਲ ਭਗਵਾਨ ਰਾਮ ਦਾ ਨਾਮ ਲੈ ਕੇ ਸੱਤਾ ਸਰਕਾਰ 'ਚ ਆਉਣ ਵਾਸਤੇ। ਲੇਕਿਨ ਅਯੋਧਿਆ ਚੋਂ ਇਹ ਜਿਹੜਾ ਕਾਂਗਰਸ ਪਾਰਟੀ ਨੂੰ ਫਤਵਾ ਮਿਲਿਆ ਹੈ, ਇਹ ਇੱਕ ਸੁਨੇਹਾ ਹੈ ਤਮਾਮ ਲੋਕਾਂ ਨੂੰ, ਧਰਮਾਂ ਵਾਲਿਆਂ ਨੂੰ, ਕਿ ਕੋਈ ਵੀ ਵਿਅਕਤੀ ਵਿਸ਼ੇਸ਼, ਕੋਈ ਵੀ ਪਾਰਟੀ ਕਿਸੇ ਵੀ ਰੱਬ ਦਾ ਨਾਂ ਲੈ ਕੇ ਜਾਂ ਭਗਵਾਨ ਦਾ ਨਾਂ ਲੈ ਕੇ ਉਹਦਾ ਮਿਸਯੂਜ਼ ਨਹੀਂ ਕਰ ਸਕਦੇ। ਭਗਵਾਨ ਰਾਮ ਜੀ ਸਾਡੇ ਵੀ ਹੈ, ਭਗਵਾਨ ਰਾਮ ਜੀ ਸਭ ਦੁਨੀਆ ਦੇ। ਸੋ ਕੋਈ ਵਿਅਕਤੀ ਵਿਸ਼ੇਸ਼ ਇਹ ਕਹੇ ਕਿ ਭਗਵਾਨ ਮੇਰੇ ਹੈ, ਇਹ ਮੈਨੂੰ ਲੱਗਦਾ ਚੰਗੀ ਗੱਲ ਨਹੀਂ। ਔਰ ਅਯੋਧਿਆ ਚੋਂ ਬੀਜੇਪੀ ਦਾ ਹਾਰ ਜਾਣਾ ਔਰ ਕਾਂਗਰਸ ਪਾਰਟੀ ਦਾ ਜਿੱਤਣਾ, ਇਹ ਆਪਸ ਦੇ ਵਿੱਚ ਬਹੁਤ ਵੱਡੀ ਮਿਸਾਲ ਹੈ। ਔਰ ਉੱਤਰ ਪ੍ਰਦੇਸ਼ ਬੀਜੇਪੀ ਕਾਂਗਰਸ ਬੀਜੇਪੀ ਅਲਾਇੰਸ ਜਿਹੜਾ ਬੀਜੇਪੀ ਪਿੱਛੇ ਰਹੀ ਹੈ ਔਰ ਇੰਡੀਆ ਗਠਬੰਧਨ ਦੀ ਬਹੁਤ ਵੱਡੀ ਜਿਹੜੀ ਜਿੱਤ ਹੈ, ਉਹ ਸਾਨੂੰ ਉੱਤਰ ਪ੍ਰਦੇਸ਼ 'ਚ ਮਿਲੀ ਹੈ। ਸੋ ਇਹ ਤਮਾਮ ਗੱਲਾਂ ਦੀ ਅੱਜ ਅਸੀਂ ਸਾਰੇ ਸਮੁੱਚੇ ਦੇਸ਼ ਵਾਲਿਆਂ ਨੂੰ ਤੇ ਪੰਜਾਬੀਆਂ ਨੂੰ ਮੈਂ ਵਧਾਈ ਦਿੰਦਾ ਔਰ ਆਸ ਕਰਦਾ ਕਿ ਅਸੀਂ ਆਉਣ ਵਾਲੇ ਸਮੇਂ 'ਚ ਤੁਹਾਡੀਆਂ ਜਿਹੜੀਆਂ ਉਮੀਦਾਂ ਤੇ ਕਾਂਗਰਸ ਪਾਰਟੀ, ਮੈਂ ਤੇ ਬਾਜਵਾ ਸਾਹਿਬ ਇੱਕ ਛੋਟਾ ਭਰਾ ਤੇ ਵੱਡਾ ਭਰਾ ਬਣ ਕੇ ਇਸੇ ਤਰ੍ਹਾਂ ਬਾਜਵਾ ਸਾਹਿਬ ਦਾ ਆਸ਼ੀਰਵਾਦ ਲੈਂਦੇ ਹੋਏ ਅਸੀਂ ਆਉਣ ਵਾਲੇ ਸਮੇਂ 'ਚ ਦੋਵੇਂ ਜੋੜੀ ਬਣਾ ਕੇ ਔਰ ਸਾਰੇ ਪੰਜਾਬ ਦੇ ਕਾਂਗਰਸ ਭਰਾਵਾਂ ਦੇ ਸਾਥੀਆਂ ਨੂੰ ਨਾਲ ਲੈ ਕੇ ਚੱਲਾਂਗੇ। ਔਰ ਜਿਨ੍ਹਾਂ ਨੇ ਐਤਕੀ ਸਾਨੂੰ ਵੋਟ ਨਹੀਂ ਵੀ ਪਾਈ, ਅਸੀਂ ਉਹਨਾਂ ਨੂੰ ਵੀ ਜਾ ਕੇ ਮਿਲਣਾ ਹੈ ਔਰ ਉਹਨਾਂ ਨਾਲ ਵੀ ਆਪਦਾ ਵਿਚਾਰ ਵਟਾਂਦਰਾ ਸਾਂਝਾ ਕਰਕੇ ਕਿ ਕਿੱਥੇ ਕੋਈ ਕਮੀ ਰਹਿ ਗਈ ਹੈ, ਕਿਸ ਪ੍ਰਕਾਰ ਦੀ ਕੋਈ ਹੋਰ ਨਵੀਂ ਨੀਤੀ ਬਣਾਉਣੀ ਚਾਹੀਦੀ ਹੈ, ਉਹ ਅਸੀਂ ਆਉਣ ਵਾਲੇ ਸਮੇਂ 'ਚ ਉਲੀਕਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰਾਂਗਾ ਸੀਐਲਪੀ ਲੀਡਰ ਬਾਜਵਾ ਸਾਹਿਬ ਤੁਹਾਨੂੰ ਸੰਬੋਧਨ ਕਰਨਗੇ।
ਇਸ ਪ੍ਰੈਸ ਕਾਨਫਰੰਸ ਦਾ ਆਗਾਜ਼ ਮੈਂ ਪਹਿਲੇ ਆਪਣੇ ਛੋਟੇ ਵੀਰ ਦਾ ਮੂੰਹ ਮਿੱਠਾ ਕਰਾ ਕੇ ਕਰਨਾ ਚਾਹੁੰਦਾ।
ਗੁਰੂ ਮਹਾਰਾਜ ਸਾਹਿਬ ਦੀ ਅਪਾਰ ਕਿਰਪਾ ਦੇ ਨਾਲ ਜਿਹੜਾ ਬੜਾ ਹਿਸਟੋਰਿਕ ਫਤਵਾ ਮਿਲਿਆ ਹੈ, ਮੈਂ ਸਾਰਿਆਂ ਨਾਲੋਂ ਪਹਿਲੇ ਤੇ ਆਪਣੇ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ, ਆਪਣੇ ਛੋਟੇ ਭਾਈ ਅਮਰਿੰਦਰ ਸਿੰਘ raja wring ਜੀ ਨੂੰ ਜਿਹੜੀ ਹਿਸਟੋਰਿਕ ਵਿਕਟਰੀ ਮਿਲੀ, ਲੱਖ ਲੱਖ ਮੁਬਾਰਕਾਂ ਇਹਨਾਂ ਨੂੰ, ਇਹਨਾਂ ਦੇ ਸਾਰੇ ਪਰਿਵਾਰ ਨੂੰ, ਸਾਡੀ ਭੈਣ ਨੂੰ, ਸਾਡੇ ਬੱਚਿਆਂ ਨੂੰ, ਇਹਨਾਂ ਦੀ ਬਿਟੀਆ ਨੂੰ, ਬੇਟੇ ਨੂੰ, ਸਾਰੇ ਹੀ ਹਜ਼ਾਰਾਂ ਦੀ ਤਾਦਾਦ ਸਾਡੇ ਵਰਕਰ ਤੇ ਲੱਖਾਂ ਦੀ ਤਾਦਾਦ 'ਚ ਸਾਡੇ ਵੋਟਰਸ ਸਮੁੱਚੇ ਪੰਜਾਬ ਦੇ। ਪਹਿਲੇ ਤੇ ਲੁਧਿਆਣੇ ਤੋਂ ਮੈਂ ਸ਼ੁਰੂ ਹੋਵਾਂਗਾ, ਫਿਰ ਮੈਂ ਹੁਣ ਸ਼ੁਰੂ ਕਰਾਂਗਾ ਸਾਰਿਆਂ ਨਾਲੋਂ ਪਹਿਲੇ ਤਾਰਾ, ਸਾਡਾ ਜਿਹੜਾ ਲਖਨਪੁਰ ਦਾ ਬਾਰਡਰ ਹੈ ਜੰਮੂ ਕਸ਼ਮੀਰ ਦਾ, ਉੱਥੋਂ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ, ਪਹਿਲੀ ਜਿਹੜੀ ਵੱਡੀ ਵਿਕਟਰੀ ਸਾਡੀ ਰਾਜਾ ਜੀ ਤੋਂ ਬਾਅਦ ਹੋਈ, ਉਹ ਗੁਰਦਾਸਪੁਰ ਦੀ। ਕਈ ਸਾਲਾਂ ਤੋਂ ਲਗਾਤਾਰ ਭਾਰਤੀ ਜਨਤਾ ਪਾਰਟੀ ਜਿਹੜੀ ਸੀਟ ਨੂੰ ਹੋਲਡ ਔਨ ਕਰਦੀ ਹੈ, ਜਿੱਥੇ ਪ੍ਰਾਈਮ ਮਿਨਿਸਟਰ ਵੀ ਆਏ ਨੇ, ਜਿੱਥੇ ਸਾਰੇ ਜਣੇ ਆਏ ਨੇ, ਹੋਮ ਮਿਨਿਸਟਰ ਤੋਂ ਲੈ ਕੇ, ਉਹ ਬਹੁਤ ਵੱਡੇ ਮਾਰਜਨ ਤੇ ਰੰਧਾਵਾ ਸਾਹਿਬ ਜਿੱਤੇ। ਫਿਰ ਅੰਮ੍ਰਿਤਸਰ ਦੇ ਵਿੱਚ ਗੁਰੂ ਘਰ ਤੋਂ ਸਰਦਾਰ ਗੁਰਜੀਤ ਸਿੰਘ ਔਜਲਾ ਸਾਹਿਬ, ਉਹਨਾਂ ਦੀ ਜਿੱਤ ਹੋਈ। ਫਿਰ ਜਲੰਧਰ ਤੋਂ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਦੀ, ਫਾਰਮਰ ਸੀਐਮ, ਇੱਕ ਬਹੁਤ ਵੱਡੀ ਹਿਸਟੋਰਿਕ ਵਿਕਟਰੀ। ਇੱਕ ਸਾਲ ਦੇ ਵਿੱਚ ਵਿੱਚ ਹੀ ਅਸੀਂ ਲੋਕਾਂ ਦੇ ਜ਼ਰੀਏ, ਵੇਖੋ, ਲੋਕਤੰਤਰ ਦੇ ਵਿੱਚ, ਲੋਕ ਰਾਜ 'ਚ ਲੋਕਾਂ ਦੇ ਜ਼ਰੀਏ ਹੀ ਉਹ ਫਤਵਾ ਬਦਲਿਆ। ਉਸ ਤੋਂ ਬਾਅਦ ਸਾਡੇ ਛੋਟੇ ਵੀਰ ਦਾ ਲੁਧਿਆਣਾ ਆ ਜਾਂਦਾ ਹੈ। ਫਿਰ ਸ਼ੰਭੂ ਬਾਰਡਰ ਤੱਕ ਪਹੁੰਚਦੇ ਗਾਂਧੀ ਸਾਹਿਬ। ਇਹ ਲਖਨਪੁਰ ਤੋਂ ਵੇਖੋ ਟ੍ਰੇਨ ਚੱਲੀ ਹੈ ਤੇ ਸ਼ੰਭੂ ਦੇ ਬਾਰਡਰ ਤੱਕ ਆ ਗਈ ਹੈ, ਨਾਲ ਹੀ ਡਾਕਟਰ ਅਮਰ ਸਿੰਘ ਜੀ। ਫਿਰ ਦੂਜਾ ਇੰਡੋ ਪਾਕ ਬਾਰਡਰ ਤੇ ਬੈਠੇ ਸਾਡੇ ਘੁਬਾਇਆ ਸਰ, ਭਾਵੇਂ ਲੇਟ ਟਿਕਟ ਦਿੱਤੀ, ਬਿਹਤਰੀਨ ਉਹਨਾਂ ਸਾਰਿਆਂ ਨੂੰ ਵਿਕਟਰੀ ਮਿਲੀ ਹੈ। ਜਿਹੜੇ ਜਿਹੜੇ ਮੇਰੇ ਵੀਰ ਨਹੀਂ ਵੀ ਜਿੱਤ ਪ੍ਰਾਪਤ ਕਰ ਸਕੇ, ਜੀਤ ਮਹਿੰਦਰ ਸਿੰਘ ਸਿੱਧੂ ਬਠਿੰਡਾ ਤੋਂ, ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਸੰਗਰੂਰ ਤੋਂ, ਸਾਡੇ ਵਿਜੇ ਇੰਦਰ ਸਿੰਗਲਾ ਸਾਹਿਬ ਅਨੰਦਪੁਰ ਸਾਹਿਬ ਤੋਂ, ਸਾਡੀ ਛੋਟੀ ਭੈਣ ਯਾਮਨੀ ਗੋਮਰ ਜੀ ਹੁਸ਼ਿਆਰਪੁਰ ਤੋਂ, ਸਾਡੀ ਭੈਣ ਅਮਰਜੀਤ ਸੌਖੇ ਜੀ ਫਰੀਦਕੋਟ ਤੋਂ,
ਅਨੰਦਪੁਰ ਸਾਹਿਬ। ਜ਼ੀਰਾ।
ਸਾਡੇ ਜ਼ੀਰਾ ਸਾਹਿਬ, ਸਾਡਾ ਆਪਣਾ ਭਤੀਜਾ ਕੁਲਬੀਰ ਸਿੰਘ ਜ਼ੀਰਾ, ਸਾਰਿਆਂ ਨੇ ਬਹੁਤ ਜ਼ੋਰ ਲਗਾਇਆ, ਕੋਈ ਕਸਰ ਨਹੀਂ ਛੱਡੀ। ਸਮੁੱਚੇ ਪੰਜਾਬ ਦੇ ਸਾਰੇ ਹੀ ਵੋਟਰਸ ਦਾ ਤੇ ਪੰਜਾਬੀਆਂ ਦਾ ਮੈਂ ਧੰਨਵਾਦ ਕਰਨਾ। ਜਿਹੜੀ ਗੱਲ ਦੀ ਸਾਰਿਆਂ ਨੂੰ, ਪਾਰਟੀ ਹਾਈ ਕਮਾਂਡ ਨੂੰ ਤੇ ਸਾਡੀ ਇੱਕ ਸੋਚ ਸੀ ਕਿ ਪਿਛਲਾ ਨੰਬਰ ਅਸੀਂ ਘੱਟ ਤੋਂ ਘੱਟ ਸਸਟੇਨ ਕਰਨਾ ਹੈ। ਉਹਦੇ ਵਿੱਚ ਮੈਂ ਮਨੀਸ਼ ਤਿਵਾੜੀ ਸਾਹਿਬ, ਸਾਡੇ ਛੋਟੇ ਭਾਈ ਨੇ, ਪੰਜਾਬ ਨੂੰ ਹੀ ਰਿਪਰੈਜ਼ੈਂਟ ਕਰਦੇ ਰਹੇ ਨੇ, Chandigarh 'ਚ ਬੜੀ ਹਿਸਟੋਰਿਕ ਵਿਕਟਰੀ ਉਹਨਾਂ ਦੀ ਵੀ, ਜਿਸ ਤਰ੍ਹਾਂ ਰਾਜਾ ਜੀ ਤੇ ਬਾਕੀ ਸਾਥੀਆਂ ਦੀ ਹੋਈ, ਉਸ ਤਰ੍ਹਾਂ ਹੀ ਵੱਡੀ ਵਿਕਟਰੀ ਹੋਈ ਹੈ। ਸਾਡਾ ਨੰਬਰ ਉਹੀ ਰਹਿੰਦਾ, 8 ਦਾ 8 ਨੰਬਰ ਹੈ ਸਾਡਾ, ਕਿਉਂਕਿ ਹੋਰ ਭਾਵੇਂ ਕਬੂਲਣ ਨਾ ਕਬੂਲਣ, ਇੰਡੀਅਨ ਨੈਸ਼ਨਲ ਕਾਂਗਰਸ ਕਬੂਲਦੀ ਹੈ ਕਿ Chandigarh ਸਾਡਾ ਕੈਪੀਟਲ ਹੈ, ਕੱਲ੍ਹ ਵੀ ਸੀ, ਅੱਜ ਵੀ ਹੈ ਤੇ ਹਮੇਸ਼ਾ ਵਾਸਤੇ ਰਹੇਗਾ। ਸੋ ਉਹ ਸਾਡੀ ਵਿਕਟਰੀ ਹੋਈ ਹੈ। ਮੈਂ ਇੱਕ ਕੁਝ ਚੀਜ਼ਾਂ ਤੁਹਾਨੂੰ ਹੋਰ ਕਹਿਣਾ ਚਾਹੁੰਦਾ। ਤਕਰੀਬਨ 2.25 ਸਾਲ 92 ਸੀਟਾਂ ਆਪ ਨੇ ਜਿੱਤੀਆਂ ਸੀ। ਐਤਕੀਂ ਉਹਨਾਂ ਦਾ ਨੰਬਰ ਘਟ ਕੇ 32 ਤੇ ਰਹਿ ਗਿਆ। 60 ਸੀਟਾਂ ਆਪ ਲੂਜ਼ ਕੀਤੀ। ਅਸੀਂ ਆਪਣੀ ਸਾਰੀ ਕਾਂਗਰਸ ਦੀ ਇਮਾਨਦਾਰੀ ਨਾਲ ਜਿਹੜੀ ਪਰਫਾਰਮੈਂਸ ਕੀਤੀ ਹੈ, ਲੋਕਾਂ ਦੇ ਹਰ ਵਰਗ ਵਾਸਤੇ ਲੜੇ, ਉਹ 18 ਤੋਂ ਅਸੀਂ 36 ਤੇ ਪਹੁੰਚ ਗਏ। ਸੋ ਇਹਦੇ ਵਿੱਚ ਨਿਰੇ ਪੰਜ ਸਿਟਿੰਗ ਮਿਨਿਸਟਰਸ ਚੋਂ ਚਾਰ ਲੂਜ਼ ਕੀਤੇ ਨੇ ਆਪ ਦੇ, ਤੇ 10 ਸਿਟਿੰਗ ਮਿਨਿਸਟਰਸ ਲੂਜ਼ ਕੀਤੇ। ਸੋ ਮੈਂ ਅੱਜ ਭਗਵੰਤ ਮਾਨ ਜੀ ਨੂੰ ਇਹ ਗੁਜ਼ਾਰਿਸ਼ ਕਰਾਂਗਾ, ਭਗਵੰਤ ਜੀ, ਤੁਹਾਡੀ ਪਾਰਟੀ ਬਹੁਤ ਵੱਡੇ ਮੋਰਲਸ ਦੀ ਗੱਲ, ਸਿਧਾਂਤਾਂ ਦੀ ਗੱਲ ਕਰਦੀ ਆਈ ਹੈ। ਜੇ ਤੁਸੀਂ ਥੋੜ੍ਹਾ ਮੋਟਾ ਵੀ ਮੋਰਲ ਸਮਝਦੇ ਹੋ, ਜਿਸ ਦੇ ਨਾਂ ਵਿੱਚ ਮਾਨ ਹੋਏ, ਜੇ ਸਹੀ ਮਾਇਨੇ 'ਚ ਹੀ ਆਪਣਾ ਮਾਨ ਰੱਖਣਾ ਚਾਹੁੰਦੇ ਹੋ, ਤੇ it is high time ਹੁਣ ਤੁਸੀਂ ਅਸਤੀਫਾ ਦਿਓ ਤੇ ਕਿਸੇ ਹੋਰ ਬੰਦੇ ਨੂੰ ਆਉਣ ਦਿਓ। ਤੁਹਾਡੇ ਹੁੰਦੇ ਜੋ ਹਾਲ ਅੱਜ ਹਸ਼ਰ ਹੋਇਆ ਹੈ, ਇੱਕ ਟੋਟਲ ਫਤਵਾ ਨੈਸ਼ਨਲ ਲੈਵਲ ਤੇ ਨਰਿੰਦਰ ਮੋਦੀ ਦੇ ਖਿਲਾਫ ਹੈ, ਸੂਬੇ ਦੇ ਲੈਵਲ ਤੇ ਆਪ ਦੇ ਖਿਲਾਫ। ਮੈਂ ਸਮਝਣਾ ਗੁਰੂ ਮਹਾਰਾਜ ਸਾਹਿਬ ਦੀ ਅਪਾਰ ਕਿਰਪਾ ਹੋਈ, ਸਾਡੇ ਕੋਲ ਸਹੀ ਇੱਕ ਫੈਸਲਾ ਲਿਆ ਗਿਆ, ਜਿਸ ਦੇ ਨਾਲ ਜਿਹੜਾ ਅਸੀਂ ਇਹਨਾਂ ਨਾਲ ਕਿਸੇ ਕਿਸਮ ਦਾ ਰਿਸ਼ਤਾ ਨਹੀਂ ਰੱਖਿਆ। ਲੋਕਾਂ ਨੇ ਡਾਇਰੈਕਟਲੀ ਇਹ ਦੱਸ ਦਿੱਤਾ ਕਿ ਸਾਡੀ ਚੋਇਸ ਕਾਂਗਰਸ। ਠੀਕ ਹੈ, ਸਾਡੇ ਨਾਲ ਥੋੜ੍ਹੀ ਦੇਰ ਵਾਸਤੇ ਅੱਜ ਤੋਂ 2.25 ਸਾਲ ਪਹਿਲੇ ਨਾਰਾਜ਼ਗੀ ਹੋਈ ਸੀ, there were certain reasons, but we have put our house in order. ਇਕੱਠੇ ਹੋ ਕੇ ਚੱਲੇ ਆ, ਪੰਜਾਬ ਦੇ ਹਰ ਮੁੱਦੇ ਤੇ ਲੜੇ। ਆਂਦੇ ਟਾਈਮ ਵਿੱਚ ਵੀ ਸੈਂਟਰ ਦੇ ਨਾਲ ਵੀ ਹਰ ਲੜਾਈ ਜਾਰੀ ਰੱਖਾਂਗੇ, ਜਿੰਨਾ ਚਿਰ ਪੰਜਾਬ ਨੂੰ ਇਨਸਾਫ ਨਹੀਂ ਮਿਲਦਾ। ਸੋ ਮੈਂ ਆਪਣੇ ਸਾਰੇ ਵੀਰਾਂ ਨੂੰ ਜਿਹੜੇ ਜਿੱਤੇ ਨੇ, ਉਹਨਾਂ ਨੂੰ ਦਿਲੀ ਮੁਬਾਰਕਬਾਦ ਪੇਸ਼ ਕਰਨਾ ਚਾਹਾਂਗਾ। ਜਿਹੜੇ ਇਸ ਜੰਗ ਦੇ ਵਿੱਚ ਸਫਲ ਨਹੀਂ ਹੋ ਸਕੇ, ਉਹਨਾਂ ਨੂੰ ਮੈਂ ਇਹੀ ਕਹਿਣਾ ਚਾਹਾਂਗਾ ਕਿ ਜਿਹੜੇ ਸਵਾਰ ਹੁੰਦੇ, ਤੁਹਾਨੂੰ ਪਤਾ, ਜਿਹੜੇ ਅਸਲ ਸਵਾਰ ਹੁੰਦੇ ਨੇ, ਉਹ ਡਿੱਗ ਕੇ ਹੀ ਫਿਰ ਚੰਗੇ ਹਾਰਸ ਰਾਈਡਰਸ ਤੇ ਸਵਾਰ ਬਣਦੇ ਨੇ। There is always a second time. ਆਪਾਂ ਨੂੰ ਲਗਾਤਾਰ ਕੰਮ ਕਰਨਾ ਚਾਹੀਦਾ ਤੇ ਕੰਮ ਕਰਾਂਗੇ ਅਸੀਂ। ਤੇ ਰਾਜਾ ਜੀ ਨੂੰ ਮੈਂ ਇਸ ਗੱਲ ਦਾ ਯਕੀਨ ਦਿਵਾਨਾ, ਜਿਸ ਤਰ੍ਹਾਂ ਅਸੀਂ ਇਕੱਠਿਆਂ ਨੇ ਬਾਕੀ ਸਾਥੀਆਂ ਦੇ ਨਾਲ ਕਾਮਯਾਬੀ ਪਾਈ ਹੈ, ਉਸ ਤਰ੍ਹਾਂ ਹੀ ਅਸੀਂ ਚਾਹੁੰਦੇ ਹਾਂ ਕਿ ਆਉਣ ਵਾਲਾ ਟਾਈਮ ਜਿਹੜਾ ਸਾਡੇ ਆਪਣੇ ਕਾਡਰਸ, ਆਪਣੇ ਸਾਥੀ ਜਿਹੜੇ ਤਗੜੇ ਹੋ ਕੇ ਆਪਣੇ ਆਪਣੇ ਅਸੈਂਬਲੀ ਹਲਕਿਆਂ 'ਚ ਕੰਮ ਕਰਨ, ਅਸੀਂ ਲੋਕਾਂ ਦੀ ਐਕਸਪੈਕਟੇਸ਼ਨਸ ਤੱਕ ਉਤਰ ਕੇ ਆ ਸਕੀਏ। ਸੋ ਮੈਂ ਇੱਕ ਜਾਖੜ ਸਾਹਿਬ ਨੂੰ ਮੈਂ ਗੁਜ਼ਾਰਿਸ਼ ਕਰਨਾ ਚਾਹੁੰਦਾ ਕਿ ਜਾਖੜ ਸਾਹਿਬ, ਤੁਸੀਂ ਭਾਜਪਾ ਦਾ ਤੇ ਕਾਂਗਰਸ ਕਰਨ ਕਰਦੇ, ਸਾਰੇ ਹੀ ਇੱਥੋਂ ਲੈ ਕੇ ਗਏ। ਤੁਸੀਂ ਵੀ ਮੋਰੈਲਿਟੀ ਦੀਆਂ ਬੜੀਆਂ ਗੱਲਾਂ ਕਰਦੇ। ਮੈਂ ਤੁਹਾਨੂੰ ਬੇਨਤੀ ਕਰਨੀ ਹੈ, ਤੁਸੀਂ ਪੰਜਾਬ ਨੂੰ ਪੋਲਰਾਈਜ਼ ਕਰਨ ਦੀ ਕੋਸ਼ਿਸ਼ ਕੀਤੀ। ਬੜਾ ਅਨਫੋਰਚੂਨੇਟ ਹੈ ਕਿ ਤੁਸੀਂ 50 ਸਾਲ ਇੱਕ ਇਹੋ ਜਿਹੀ ਜਮਾਤ 'ਚ ਰਹੇ ਹੋ ਜਿਨ੍ਹਾਂ ਨੇ ਹਮੇਸ਼ਾ ਦੇਸ਼ ਦੀ ਏਕਤਾ ਤੇ ਅਖੰਡਤਾ ਵਾਸਤੇ ਵੱਡੇ ਤੋਂ ਵੱਡੀਆਂ ਕੁਰਬਾਨੀਆਂ ਦਿੱਤੀਆਂ। ਜਿਹੜਾ ਕਾਂਗਰਸਮੈਨ ਹੁੰਦਾ ਹੈ, ਉਹਦੀ ਨੈਚੁਰਲ ਜਿਹੜੀ ਸੋਚ ਹੁੰਦੀ, ਉਹ ਸੈਕੂਲਰਿਜ਼ਮ ਦੀ ਸੋਚ ਹੈ, ਆਪਣੇ ਭਾਈਚਾਰਕ ਸਾਂਝ ਨੂੰ ਬਣਾਉਣ ਦੀ ਸੋਚ। ਮੈਨੂੰ ਅਫਸੋਸ ਹੋਇਆ ਜਾਖੜ ਸਾਹਿਬ, ਤੁਸੀਂ ਇੱਕ ਵਰਗ ਨੂੰ ਵਰਗਲਾਉਣ ਵਾਸਤੇ ਧਰਮ ਦਾ ਵਾਸਤਾ ਪਾ ਕੇ ਥੋੜ੍ਹੀਆਂ ਮੋਟੀਆਂ ਵੋਟਾਂ ਤੇ ਵਧਾਈਆਂ ਨੇ, ਪਰ ਜਿਹੜੀਆਂ ਦੋ ਸੀਟਾਂ ਸੀ ਉਹ ਗਵਾਈਆਂ ਨੇ। ਜੇ ਤੁਸੀਂ ਮੋਰਲੀ ਸਹੀ ਸਮਝਦੇ ਹੋ ਇਸ ਗੱਲ, ਮੈਂ ਤੁਹਾਨੂੰ ਰਾਏ ਦੇ ਸਕਦਾ, ਕਿਉਂਕਿ ਨਾ ਤੇ ਤੁਹਾਡੇ ਭਤੀਜੇ ਨੇ ਅਜੇ ਤੱਕ ਅਸਤੀਫਾ ਦਿੱਤਾ, ਤਨਖਾਹ ਲੈਂਦਾ ਕਾਂਗਰਸ ਦੀ ਤੇ ਕੰਮ ਕਰਦਾ ਭਾਜਪਾ ਦਾ। ਤੁਸੀਂ ਵੀ ਕਾਂਗਰਸ 'ਚ ਰਹੇ ਹੋ, ਤੁਹਾਨੂੰ ਹੋਂਦ ਦਿੱਤੀ, ਤੁਹਾਨੂੰ ਪਹਿਚਾਣ ਦਿੱਤੀ ਕਾਂਗਰਸ ਨੇ। ਤੁਹਾਡਾ ਆਪਣਾ ਫਿਰੋਜ਼ਪੁਰ ਪਾਰਲੀਮੈਂਟ ਹਲਕਾ, ਜਿੱਥੋਂ ਤੁਸੀਂ ਇੱਕ ਸਾਡਾ ਹੀ ਪੁਰਾਣਾ ਸਾਥੀ ਲੈ ਕੇ ਗਏ ਸੀ, ਉਹਨੂੰ ਟਿਕਟ ਦਵਾਈ ਹੈ, ਨਾ ਉਹਦਾ ਕੁਝ ਬਣਿਆ, ਨਾ ਤੁਹਾਡਾ ਬਣਿਆ। ਇੱਕ ਵੀ ਸੀਟ ਸਮੁੱਚੇ ਪੰਜਾਬ ਚੋਂ ਭਾਜਪਾ ਨੂੰ ਨਹੀਂ ਆਈ। ਸੋ ਦੋ ਇਹਨਾਂ ਲੀਡਰਾਂ ਨੂੰ ਮੈਂ ਜ਼ਰੂਰ ਆਪਣੇ ਵੱਲੋਂ ਗੁਜ਼ਾਰਿਸ਼ ਕਰਾਂਗਾ, ਮੰਨੀ ਤੇ ਇਹਨਾਂ ਨੇ ਸਾਡੀ ਹੈ ਨਹੀਂ, ਬਟ ਮੈਂ ਬੇਨਤੀ ਜ਼ਰੂਰ ਕਰੂੰਗਾ ਭਗਵੰਤ ਮਾਨ ਜੀ ਨੂੰ ਤੇ ਜਾਖੜ ਸਾਹਿਬ ਨੂੰ, ਜੇ ਮੋਰਲਸ ਕਿਸੇ ਚੀਜ਼ ਦੇ ਤੁਸੀਂ ਸਮਝਦੇ ਹੋ ਤੇ ਹਾਈ ਟਾਈਮ ਹੈ ਤੁਸੀਂ ਅਸਤੀਫਾ ਦਿਓ, ਨਵੀਂ ਲੀਡਰਸ਼ਿਪ ਨੂੰ ਆਉਣ ਦਿਓ। ਸੋ ਇੰਨਾ ਹੀ ਕਹਿੰਦਾ ਹੋਇਆ।
40 ਸਾਲਾਂ ਬਾਅਦ ਪਹਿਲੀ ਵਾਰੀ ਫਿਰੋਜ਼ਪੁਰ ਜਿੱਤੇ ਆ, ਕਿਉਂਕਿ ਜਾਖੜ ਚਲੇ ਗਏ ਉੱਥੋਂ। ਇਹ ਦੱਸੋ।
ਇਹ ਵੀ ਬਹੁਤ ਵੱਡੀ ਗੱਲ ਜਿਹੜੀ ਇਹਨਾਂ ਦੱਸੀ, ਜਿਹੜੇ ਮੇਰੇ ਧਿਆਨ 'ਚ ਨਹੀਂ ਸੀ ਆਈ। 40 ਸਾਲ ਬਾਅਦ ਫਿਰੋਜ਼ਪੁਰ ਦੀ ਪਾਰਲੀਮੈਂਟ ਸੀਟ ਗਈ, ਕਾਂਗਰਸ ਜਿੱਤੀ ਹੈ, ਜਦੋਂ ਜਾਖੜ ਸਾਹਿਬ ਸਾਨੂੰ ਅਲਵਿਦਾ ਕਹਿ ਗਏ।
ਕਾਂਗਰਸ ਨੇ ਜਿੱਤੀ।
ਸੋ ਉਹਨਾਂ ਦਾ ਮੁਬਾਰਕ ਕਦਮ ਇਹੋ ਜਿਹੇ ਨੇ, ਸਾਰੇ ਪੰਜਾਬ ਦੇ ਵਿੱਚੋਂ ਬਿਲਕੁਲ ਪੱਤਾ ਸਾਫ਼ ਹੋ ਗਿਆ, ਕਿਸੇ ਇੱਕ ਸੀਟ ਤੇ ਬੀਜੇਪੀ ਜਿੱਤੀ ਨਹੀਂ ਹੈ। ਮੈਂ ਇਹ ਗੱਲ ਪਹਿਲੇ ਵੀ ਕਹੀ ਸੀ, ਬਿੱਟੂ ਜੀ ਨੂੰ ਵੀ ਮੈਂ ਬੇਨਤੀ ਕਰਾਂਗਾ, ਬਿੱਟੂ ਜੀ, ਹੁਣ ਤੁਹਾਨੂੰ ਚੰਗੀ ਇੱਕ ਲੰਬੀ ਛੁੱਟੀ ਦੀ ਜ਼ਰੂਰਤ ਹੈ। ਤੁਸੀਂ ਕਿਰਪਾ ਕਰਕੇ, ਤੁਹਾਡੇ ਰਿਲੇਸ਼ਨਸ ਬੜੇ ਟੌਪ ਤੇ ਨੇ, ਮੈਂ ਤੇ ਰਾਏ ਦਊਂਗਾ ਕਿ ਕੈਨੇਡਾ ਦੇ ਵਿੱਚ ਇਹ ਜਿਹੜੀ ਮਿਨਿਸਟਰੀ ਆਫ ਫੋਰਨ ਅਫੇਅਰਸ ਹੈ, ਉੱਥੇ ਸਪੈਸ਼ਲ ਇੱਕ ਪੋਸਟ ਹੈ, ਜਿਹੜਾ ਮੇਰਾ ਖਿਆਲ ਹੈ ਕਿ ਅਗਲੇ 5 ਸਾਲ ਵਾਸਤੇ ਇਹਨਾਂ ਨੂੰ ਉੱਥੇ ਘੱਲ ਦੇਣਾ ਚਾਹੀਦਾ। ਉੱਥੇ ਬਹੁਤ ਸਾਰੇ ਲੋਕ ਉਹਨਾਂ ਦੇ ਇੰਤਜ਼ਾਰ ਦੇ ਵਿੱਚ ਨੇ, ਉੱਥੇ ਜਾਣਗੇ, ਉਹਨਾਂ ਦਾ welcome ਕਰਨਗੇ ਸੁਚੱਜੇ ਢੰਗ ਨਾਲ। ਬੜੇ ਲੋਕ ਇੰਤਜ਼ਾਰ ਕਰ ਰਹੇ ਨੇ, ਜੇ ਉੱਥੇ ਕਿਤੇ ਚਲੇ ਜਾਣਗੇ ਤਾਂ ਬੜੀ ਅੱਛੀ ਰਾਏ ਹੋਏਗੀ। ਸੋ ਅਸੀਂ ਇੱਕ ਵਾਰ ਫੇਰ ਸਮੁੱਚੇ ਪੰਜਾਬ ਦਾ, ਆਪਣੇ ਕਾਂਗਰਸਮੈਨ ਦਾ, ਆਪਣੀ ਪ੍ਰੈਸ ਦੇ ਵੀਰਾਂ ਦਾ, ਸਾਥੀਆਂ ਦਾ, ਮੁਸ਼ਕਲ ਘੜੀ 'ਚ ਵੀ ਤੁਸੀਂ ਸਾਡਾ ਸਾਥ ਦਿੱਤਾ, ਮੈਂ ਤੁਹਾਡਾ ਬਹੁਤ ਮਸ਼ਕੂਰ ਹਾਂ। ਇੱਕ ਜੇ ਇਜਾਜ਼ਤ ਦੇਣ ਸਾਡੇ ਪ੍ਰਧਾਨ ਜੀ, ਤੇ ਆਂਦੇ ਵਕਤ ਮੈਨੂੰ ਕਿਸੇ ਨੇ ਆ ਲਿਖ ਕੇ ਘੱਲਿਆ ਕਿ ਥੋੜ੍ਹਾ ਪੜ੍ਹ ਦਿਓ, ਕਿਉਂਕਿ ਇਹਨਾਂ ਦਿਨਾਂ 'ਚ ਕਿੱਕਲੀ ਬੜੀ ਪੜ੍ਹਦੇ ਰਹੇ ਨੇ ਸਾਡੇ ਚੀਫ ਮਿਨਿਸਟਰ ਸਾਹਿਬ। ਉਹ ਕਹਿੰਦੇ, ਕਿੱਕਲੀ ਕਲੀਰ ਦੀ, 13 ਅੱਗੇ ਇੱਕ ਘੱਟ ਕੱਟ ਦਿਓ, 13 ਅੱਗੋਂ ਇੱਕ ਕੱਟ ਦਿਓ ਮੇਰੇ ਵੀਰ ਜੀ। ਅੱਖਾਂ ਖੋਲ੍ਹ ਲਈਆਂ ਪੰਜਾਬ ਦੇ ਲੋਕਾਂ ਨੇ, ਚੱਲਣਾ ਹੀ ਹੁਣ ਤੁਹਾਡਾ ਝੂਠ ਵਾਲਾ ਤੀਰ, ਚੱਲਣਾ ਨਹੀਂ ਹੁਣ ਤੁਹਾਡਾ ਝੂਠ ਵਾਲਾ ਤੀਰ ਜੀ। ਗੱਪ ਦੀ ਵੀ ਯਾਰੋ ਕੋਈ ਹੱਦ ਹੁੰਦੀ ਏ, ਪਰ ਤੁਸੀਂ ਤਾਂ ਗੱਪਾਂ ਵਾਲੀ ਕਰ ਦਿੱਤੀ ਅਖੀਰ ਜੀ। ਹੁਣ ਢਹਿੰਦੀਆਂ ਕਲਾਵਾਂ ਵਿੱਚੋਂ ਤੁਰ ਪਿਆ ਝਾੜੂ, ਕਾਂਗਰਸ ਜਾਂਦੀ, ਕਾਂਗਰਸ ਜਾਂਦੀ ਵੇਖਿਓ ਜਿੱਤਾਂ ਜਿੱਤਾਂ ਨੂੰ ਹੀ ਚੀਰਦੀ।
ਵੇਖੋ।
ਸੋ ਆਹ ਲਿਖ ਕੇ ਕਿਸੇ ਸਾਥੀ ਨੇ ਦਿੱਤਾ ਹੈ ਕਿ ਹੁਣ ਟਾਈਮ ਆ ਗਿਆ, ਕਿਰਪਾ ਕਰੋ, ਕਿੱਕਲੀ ਕਲੀਰ ਦਾ ਵਕਤ ਓਵਰ ਹੋ ਚੁੱਕਿਆ, ਸਿਆਣੇ ਬਣੋ, ਤੁਸੀਂ ਵੀ ਜਾਣ ਦਾ ਤੁਹਾਡਾ ਟਾਈਮ ਆ ਗਿਆ। ਜੇ ਦੋਨੋਂ ਇਹ ਵਿਅਕਤੀ ਚਲੇ ਜਾਣ ਤੇ ਪੰਜਾਬ ਦੀ ਬਹੁਤ ਬਿਹਤਰੀ ਹੋ ਸਕਦੀ ਹੈ। ਸੋ ਇੰਨਾ ਹੀ ਕਹਿੰਦਾ ਹੋਇਆ ਮੈਂ ਸਾਰੇ ਵੀਰਾਂ ਨੂੰ ਇੱਕ ਵਾਰ ਫੇਰ thanks ਅਦਾ ਕਰੂੰਗਾ। Thank you.
ਇਹਦੇ ਵਿੱਚ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਜਿਹੜੇ ਟਰਨਕੋਟ ਸੀਗੇ, ਜਿਹੜੇ ਪਾਰਟੀਆਂ ਛੱਡ ਕੇ ਗਏ, ਕਿ ਅਸੀਂ ਦੋਨੋਂ ਗੱਲ ਕਹਿਣੀ ਭੁੱਲ ਗਏ, ਲੇਕਿਨ ਮੈਂ ਸਮਝਦਾ ਕਿ ਬਹੁਤ ਵੱਡਾ ਸੁਨੇਹਾ ਉਹਨਾਂ ਲੋਕਾਂ ਨੂੰ ਦਿੱਤਾ ਹੈ ਜਿਨ੍ਹਾਂ ਨੇ ਰਾਤੋਂ ਰਾਤ ਪਾਰਟੀਆਂ ਬਦਲ ਕੇ, ਕੋਈ ਇੱਕ ਅੱਧੀ ਕਿਤੇ ਨਾ ਕਿਤੇ ਕੁਤਾਹੀ ਹੋ ਗਈ ਹੁਸ਼ਿਆਰਪੁਰ, ਅਦਰਵਾਈਜ਼ ਜਿੰਨੇ ਵੀ ਐਸੇ ਲੋਕ ਗਏ ਸਨ ਓਪਰਚੁਨਿਸਟ, ਜਿਨ੍ਹਾਂ ਨੇ ਪਾਰਟੀ ਨੂੰ ਐਨ ਮੌਕੇ ਤੇ ਛੱਡ ਕੇ ਔਰ ਮੌਕਾ ਪ੍ਰਸਤੀ ਦੇਖਦੇ ਹੋਏ ਪਾਰਟੀ ਛੱਡ ਕੇ ਦੂਜੀ ਪਾਰਟੀ ਨਾਲ ਚਲੇ ਗਏ, ਬਹੁਤ ਵੱਡਾ ਫਤਵਾ ਪੰਜਾਬ ਦੇ ਲੋਕਾਂ ਨੇ ਉਹਨਾਂ ਦੇ ਖਿਲਾਫ ਵੀ ਦਿੱਤਾ। ਮੈਂ ਪੰਜਾਬ ਵਾਲਿਆਂ ਦਾ ਧੰਨਵਾਦ ਕਰਦਾ ਇਸ ਗੱਲ ਲਈ ਵੀ।
ਇੱਕ ਇੱਕ ਕਰਕੇ ਕਰੋ।
ਮੈਂ ਕਿ ਬਾਜਵਾ ਸਾਹਿਬ?
ਨਹੀਂ।
ਹਾਂਜੀ, ਦੱਸੋ।
ਸਰ, ਇੱਕ ਅਕਾਲੀ ਦਲ ਨੂੰ ਆਈ ਹੈ, ਬੀਜੇਪੀ ਹਾਰ ਗਈ ਹੈ, ਸੀਟ ਦਿੱਤੀ ਗਈ ਹੈ। ਜਿਹੜੀ ਫਰੀਦਕੋਟ ਤੇ ਖਡੂਰ ਸਾਹਿਬ ਸੀ।